ਅੱਜ ਦੀ ਕਹਾਣੀ ਹੈ ਪਠਾਣ ਦੀ ਧੀ। ਪ੍ਰਿੰਸੀਪਲ ਸੁਜਾਨ ਸਿੰਘ ਦੀ ਲਿਖੀ ਹੋਈ ਇਹ ਕਹਾਣੀ, ਜਿਸ ਦੇ ਵਿੱਚ ਇੱਕ ਅਜਿਹੀ ਬੱਚੀ ਦੇ ਸੰਤਾਪ ਨੂੰ ਪੇਸ਼ ਕੀਤਾ ਗਿਆ ਹੈ, ਜਿਸ ਨੂੰ ਉਸਦੇ ਮਾਂ-ਬਾਪ ਅਣਚਾਹਿਆ ਬੱਚਾ ਸਮਝ ਕੇ ਬਹੁਤ ਤੰਗ ਕਰਦੇ ਹੈ ਤੇ ਇੱਕ ਪਠਾਨ ਜਿਹੜਾ ਹੈ, ਦਰਿਆਦਿਲ ਬੰਦਾ ਹੈ, ਉਹ ਉਸ ਬੱਚੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਉਸ ਬੱਚੀ ਦਾ ਉਸ ਪਠਾਨ ਦੇ ਨਾਲ ਮੋਹ ਪੈ ਜਾਂਦਾ ਹੈ ਤੇ ਇੱਕ ਵਾਰ ਕੀ ਹੁੰਦਾ ਹੈ ਕਿ ਪਠਾਨ ਕਿਤੇ ਉਸ ਬੱਚੀ ਨੂੰ ਲੈ ਕੇ ਚਲਿਆ ਜਾਂਦਾ ਹੈ। ਉਹ ਕਿਸੇ ਮਾੜੀ ਨੀਅਤ ਨਾਲ ਨਹੀਂ ਲੈ ਕੇ ਜਾਂਦਾ, ਬਲਕਿ ਉਹ ਉਸ ਬੱਚੀ ਨੂੰ ਉਸਦੇ ਮਾਂ-ਬਾਪ ਤੋਂ ਪਾਸੇ ਲਿਜਾ ਕੇ ਕੋਈ ਚੰਗੀ ਸਿੱਖਿਆ, ਕੋਈ ਚੰਗੀ ਸਥਾਪਨਾ ਉਹਦੀ ਕਰਨੀ ਚਾਹੁੰਦਾ ਹੈ। ਤੇ ਜਦੋਂ ਮਾਂ-ਬਾਪ ਨੂੰ ਪਤਾ ਲੱਗਦਾ ਹੈ ਕਿ ਪਠਾਨ ਉਹਨਾਂ ਦੀ ਬੱਚੀ ਨੂੰ ਚੱਕ ਕੇ ਲੈ ਗਿਆ ਹੈ, ਜਿਹੜਾ ਹੈ ਕਿ ਪਠਾਣਾਂ ਬਾਰੇ ਉਹਨਾਂ ਦੇ ਮਨ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ, ਤਾਂ ਉਹਦਾ ਪਿੱਛਾ ਕਰਦੇ ਹੈ ਤਾਂ ਉਹ ਫੜਿਆ ਜਾਂਦਾ ਹੈ। ਤਾਂ ਜਦੋਂ ਬੱਚੀ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰਦੇ ਆ ਮਾਂ-ਬਾਪ, ਤਾਂ ਬੱਚੀ ਉਹਨਾਂ ਕੋਲੇ ਵਾਪਸ ਆਉਣਾ ਨਹੀਂ ਚਾਹੁੰਦੀ। ਉਹ ਬਾਰ-ਬਾਰ ਗਫੂਰ ਪਠਾਨ ਵੱਲ ਜਾਂਦੀ ਹੈ, ਉਹ ਉਸੇ ਨੂੰ ਆਪਣਾ ਮਾਂ-ਬਾਪ ਸਮਝਦੀ ਹੈ। ਕੁਝ ਇਸ ਤਰ੍ਹਾਂ ਦੇ ਭਾਵਾਂ ਵਾਲੀ ਇਹ ਕਹਾਣੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੁਜਾਨ ਸਿੰਘ ਕਹਾਣੀਕਾਰ ਬਾਰੇ। ਉਹਨਾਂ ਦਾ ਜਿਹੜਾ ਕਾਲ ਹੈ ਜੀਵਨ ਦਾ, 1909 ਤੋਂ ਲੈ ਕੇ 1993 ਤੱਕ ਦਾ ਹੈ। ਸੁੱਚੀਆਂ ਕਦਰਾਂ ਵਾਲੇ ਸ਼੍ਰੇਣੀ ਰਹਿਤ ਸਮਾਜ ਦੀ ਸਥਾਪਨਾ ਲਈ ਲਿਖਤ ਤੇ ਜੀਵਨ ਵਿੱਚ ਉਮਰ ਭਰ ਜੂਝਣ ਵਾਲੇ ਸਾਹਿਤਕ ਸੂਰਮੇ ਸੁਜਾਨ ਸਿੰਘ ਦਾ ਜਨਮ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ ਸਰਦਾਰ ਹਾਕਮ ਸਿੰਘ ਦੇ ਘਰ ਹੋਇਆ। ਕੁਝ ਸਮਾਂ ਕਲਰਕ ਵਜੋਂ ਸੇਵਾ ਨਿਭਾਈ। ਉਪਰੰਤ ਐਮਏ ਪੰਜਾਬੀ ਤੱਕ ਵਿੱਦਿਆ ਪ੍ਰਾਪਤ ਕਰਕੇ ਸੁਜਾਨ ਸਿੰਘ ਸਾਰੀ ਉਮਰ ਅਧਿਆਪਨ ਦੇ ਕਾਰਜ ਨਾਲ ਜੁੜਿਆ ਰਿਹਾ। ਪਹਿਲਾਂ ਪਹਿਲਾਂ ਸਕੂਲ ਅਧਿਆਪਕ ਵਜੋਂ ਸੇਵਾ ਸ਼ੁਰੂ ਕੀਤੀ। ਉਸ ਤੋਂ ਬਾਅਦ ਪ੍ਰਸਿੱਧ ਗਦਰੀ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਵੱਲੋਂ ਚਲਾਏ ਜਾਂਦੇ ਸਕੂਲ ਦਾ ਮੁੱਖ ਅਧਿਆਪਕ ਵੀ ਰਿਹਾ। ਗੁਰੂ ਨਾਨਕ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਵਜੋਂ ਵੀ ਸੇਵਾ ਨਿਭਾਈ। ਸੁਜਾਨ ਸਿੰਘ ਨੂੰ ਆਪਣੇ ਜੀਵਨ ਕਾਲ ਵਿੱਚ ਹਮੇਸ਼ਾ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪਿਆ। ਆਰਥਿਕ ਤੰਗਦਸਤੀ ਵਾਲੇ ਅਜਿਹੇ ਜੀਵਨ ਨੂੰ ਬਦਲਣ ਦੀ ਖਾਹਿਸ਼ ਨੇ ਉਸ ਨੂੰ ਮਾਰਕਸਵਾਦ ਦੇ ਅਧਿਐਨ ਵੱਲ ਮੋੜਿਆ ਤੇ ਛੇਤੀ ਹੀ ਉਹ ਸਾਹਿਤ ਦੇ ਪ੍ਰਗਤੀਵਾਦੀ ਦ੍ਰਿਸ਼ਟੀਕੋਣ ਦਾ ਧਾਰਨੀ ਬਣ ਗਿਆ। ਮਾਰਕਸਵਾਦ ਤੋਂ ਕੀ ਭਾਵ ਹੈ? ਕਾਰਲ ਮਾਰਕਸ ਦਾ ਨਾਂ ਤੁਸੀਂ ਸੁਣਿਆ ਹੋਣਾ, ਰਸ਼ੀਅਨ ਫਿਲਾਸਫਰ ਹੈ ਕਾਰਲ ਮਾਰਕਸ। ਕਾਰਲ ਮਾਰਕਸ ਦੀ ਜਿਹੜੀ ਫਿਲਾਸਫੀ ਹੈ, ਉਸ ਨੂੰ ਪੜ੍ਹਨ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਮਾਰਕਸਵਾਦੀ ਲੋਕ ਕਿਹਾ ਜਾਂਦਾ ਹੈ। ਤਾਂ ਇਸ ਤਰ੍ਹਾਂ ਕਾਰਲ ਮਾਰਕਸ ਨੂੰ ਉਹਨੇ ਪੜ੍ਹਿਆ, ਮਾਰਕਸਵਾਦੀ ਥਿਊਰੀ ਨੂੰ ਪੜ੍ਹਿਆ ਤੇ ਉਹ ਪ੍ਰਗਤੀਵਾਦੀ ਭਾਵ ਅਗਾਂਹ ਵਧੂ ਸਾਹਿਤ ਰਚਨਾ ਵੱਲ ਰੁਚਿਤ ਹੋਇਆ।
ਉਹ ਸਾਹਿਤ ਨੂੰ ਦੁਖੀਆਂ ਤੇ ਗਰੀਬਾਂ ਦੀ ਢਾਲ ਅਤੇ ਹਥਿਆਰ ਵਜੋਂ ਵਰਤਣ ਦਾ ਮੁਦਈ ਸੀ। ਉਹ ਲੇਖਕਾਂ ਦੀ ਸਾਹਿਤਕ ਜਥੇਬੰਦੀ ਕੇਂਦਰੀ ਪੰਜਾਬੀ ਲੇਖ ਸਭਾ ਦੇ ਮੋਢੀਆਂ ਵਿੱਚੋਂ ਵੀ ਸੀ ਅਤੇ ਕੁਝ ਸਮਾਂ ਇਸ ਦਾ ਪ੍ਰਧਾਨ ਵੀ ਰਿਹਾ। ਪੰਜਾਬੀ ਭਾਸ਼ਾ ਨੂੰ ਉਸ ਦਾ ਬਣਦਾ ਹੱਕੀ ਸਥਾਨ ਦਿਵਾਉਣ ਲਈ ਚਲਾਈ ਜਾ ਰਹੀ ਲਹਿਰ ਵਿੱਚ ਉਸਨੇ ਭਰਪੂਰ ਯੋਗਦਾਨ ਪਾਇਆ ਤੇ ਇਸ ਮਕਸਦ ਦੀ ਪ੍ਰਾਪਤੀ ਲਈ ਜੇਲ੍ਹ ਯਾਤਰਾ ਵੀ ਕੀਤੀ। ਸੁਜਾਨ ਸਿੰਘ ਨੇ ਭਾਵੇਂ ਕੁਝ ਵਾਰਤਕ ਵੀ ਲਿਖੀ, ਉਸ ਦੀ ਵਾਰਤਕ ਪੁਸਤਕ ਜੰਮੂ ਜੀ ਤੁਸੀਂ ਡਾਢੇ ਰਾਹ ਚਰਚਾ ਵਿੱਚ ਵੀ ਰਹੀ, ਪਰ ਉਸ ਦੀ ਵਡੇਰੀ ਪ੍ਰਾਪਤੀ ਆਧੁਨਿਕ ਨਿੱਕੀ ਹੁਨਰੀ ਕਹਾਣੀ ਦੇ ਮੋਢੀ ਤੇ ਸਮਰੱਥ ਕਹਾਣੀਕਾਰ ਵਜੋਂ ਹੀ ਜਾਣੀ ਜਾਂਦੀ ਹੈ। ਨਿਮਨ ਵਰਗ ਦੇ ਆਰਥਿਕ ਸਮਾਜਿਕ ਪੱਖੋਂ ਦਲੇ ਮਲੇ ਲੋਕਾਂ ਨੇ ਪਹਿਲੀ ਵਾਰ ਸੁਜਾਨ ਸਿੰਘ ਦੀਆਂ ਕਹਾਣੀਆਂ ਵਿੱਚ ਆਪਣਾ ਆਪ ਬੋਲਦਾ ਵਿਚਰਦਾ ਦਿਸਿਆ। ਅੱਜ ਦੇ ਦਲਿਤ ਲੇਖਣ ਦੇ ਹਵਾਲੇ ਨਾਲ ਗੱਲ ਕਰਨੀ ਹੋਵੇ ਤਾਂ ਬਿਨਾਂ ਸ਼ੱਕ ਸੁਜਾਨ ਸਿੰਘ ਪੰਜਾਬੀ ਦਾ ਪਹਿਲਾ ਦਲਿਤ ਲੇਖਕ ਸੀ। ਉਸ ਦੀਆਂ ਕਹਾਣੀਆਂ ਵਿੱਚ ਸਿਰਫ ਹੱਡੀ ਹੰਢਾਈ ਗਰੀਬੀ ਦਾ ਪ੍ਰਮਾਣਿਕ ਬਿਆਨ ਹੀ ਨਹੀਂ ਸੀ ਹੁੰਦਾ, ਸਗੋਂ ਇਸ ਗਰੀਬੀ ਪਿੱਛੇ ਕੰਮ ਕਰਦੇ ਪ੍ਰੇਰਕਾਂ ਵੱਲ ਸੰਕੇਤ ਵੀ ਹੁੰਦਾ ਸੀ। ਉਸ ਦੀਆਂ ਕਹਾਣੀਆਂ ਇਸ ਲਾਹਨਤ ਭਰੇ ਜੀਵਨ ਪ੍ਰਤੀ ਨਫ਼ਰਤ ਦੇ ਭਾਵ ਪੈਦਾ ਕਰਕੇ ਇਸ ਨੂੰ ਬਦਲਣ ਦੀ ਪ੍ਰੇਰਣਾ ਦਿੰਦੀਆਂ ਹਨ। ਇਸੇ ਕਰਕੇ ਕਈ ਵਾਰ ਉਸ ਉੱਤੇ ਪ੍ਰਚਾਰਕ ਹੋਣ ਦਾ ਦੋਸ਼ ਵੀ ਲੱਗਦਾ ਰਿਹਾ। ਸੁਜਾਨ ਸਿੰਘ ਨੇ ਇਸ ਦੋਸ਼ ਦਾ ਜਵਾਬ ਦਿੰਦਿਆਂ ਸਾਹਿਤ ਦੀ ਸਮਾਜਿਕ ਜ਼ਿੰਮੇਵਾਰੀ ਸਮਝਣ ਤੇ ਬਲ ਦਿੱਤਾ ਤੇ ਕਹਾਣੀ ਵਿੱਚ ਕਲਾ ਤੇ ਪ੍ਰਚਾਰ ਦੇ ਆਪਸੀ ਸੰਬੰਧਾਂ ਬਾਰੇ ਚਰਚਾ ਕਰਦਿਆਂ ਕਹਾਣੀ ਕਲਾ ਬਾਰੇ ਵੀ ਆਪਣਾ ਨਿਸ਼ਚਿਤ ਮਤ ਪੇਸ਼ ਕੀਤਾ। ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਜੋ ਪ੍ਰਸਿੱਧ ਹੋਏ, ਉਹਨਾਂ ਦੇ ਵਿੱਚ ਦੁੱਖ ਸੁੱਖ 1939, ਦੁੱਖ ਸੁੱਖ ਤੋਂ ਪਿੱਛੋਂ 1943, ਸਭ ਰੰਗ 1949, ਨਰਕਾਂ ਦੇ ਦੇਵਤੇ 1951, ਨਵਾਂ ਰੰਗ ਡੇਢ ਆਦਮੀ 1952, ਮਨੁੱਖ ਤੇ ਪਸ਼ੂ 1954, ਸਵਾਲ ਜਵਾਬ 1962, ਕਲਗੀ ਦੀਆਂ ਅਣੀਆਂ 1966, ਪੱਤਣ ਤੇ ਸਰਾ 1967, ਸੱਤ ਸੁਰਾਂ 1976, ਅਮਰ ਗੁਰ ਰਿਸ਼ਮਾ 1982, ਸ਼ਹਿਰ ਤੇ ਗਰਾਂ 1985। ਇਸ ਆਖਰੀ ਪੁਸਤਕ ਉੱਤੇ ਉਸ ਨੂੰ 1986 ਵਿੱਚ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਦਿੱਤਾ ਗਿਆ। ਕੁਲਫੀ, ਰਜਾਈ, ਪ੍ਰਾਹੁਣਾ, ਪਠਾਣ ਦੀ ਧੀ ਅਤੇ ਰਾਸਲੀਲਾ ਉਸ ਦੀਆਂ ਯਾਦਗਾਰੀ ਕਹਾਣੀਆਂ ਹਨ। ਇਹ ਕੁਝ ਗੱਲਬਾਤ ਸੀ, ਕੁਝ ਜਾਣਕਾਰੀ ਸੀ ਕਹਾਣੀਕਾਰ ਸੁਜਾਨ ਸਿੰਘ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਇਹ ਕਹਾਣੀ ਪਠਾਣ ਦੀ ਧੀ ਬਾਰੇ, ਕਿ ਇਸ ਕਹਾਣੀ ਵਿੱਚ ਉਸਨੇ ਕੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੁਜਾਨ ਸਿੰਘ ਆਪਣੀਆਂ ਕਹਾਣੀਆਂ ਵਿੱਚ ਆਰਥਿਕ ਥੁੜਾਂ ਦੇ ਮਾਰੇ ਨਿਮਨ ਵਰਗ ਦੇ ਲੋਕਾਂ ਦੇ ਜੀਵਨ ਦਾ ਗਲਪਿੰਬ ਪੇਸ਼ ਕਰਨ ਲਈ ਪ੍ਰਸਿੱਧ ਹੈ। ਪਠਾਣ ਦੀ ਧੀ ਕਹਾਣੀ ਵਿੱਚ ਜਮਾਂਦਾਰ ਦਾ ਪਰਿਵਾਰ ਵੀ ਭਾਵੇਂ ਆਰਥਿਕ ਤੰਗੀ ਦਾ ਸ਼ਿਕਾਰ ਹੈ, ਪਰ ਲੇਖਕ ਉਸ ਪਰਿਵਾਰ ਦੀ ਗਰੀਬੀ ਦੇ ਬਾਹਰਲੇ ਜੀਵਨੀ ਵੇਰਵਿਆਂ ਦੇ ਬਿਆਨ ਤੋਂ ਪਰੇ ਜਾ ਕੇ ਇੱਕ ਮਨੋਵਿਗਿਆਨੀ ਦੀ ਬਰੀਕ ਨਜ਼ਰ ਨਾਲ ਗਫੂਰ ਪਠਾਣ ਅਤੇ ਛੋਟੀ ਬੱਚੀ ਦੀ ਸਥਿਤੀ ਅਤੇ ਮਾਨਸਿਕਤਾ ਨੂੰ ਸਮਝਣ ਅਤੇ ਪੇਸ਼ ਕਰ ਸਕਣ ਵਿੱਚ ਸਫਲ ਹੋਇਆ ਹੈ।
ਜ਼ਰੂਰੀ ਨਹੀਂ ਜੋ ਦਿਸਦਾ ਹੈ ਉਹੀ ਸੱਚ ਹੋਵੇ, ਕਈ ਵਾਰ ਸੱਚ ਦਿਸਦੇ ਦੇ ਓਹਲੇ ਵਿੱਚ ਲੁਕਿਆ ਹੋਇਆ ਹੁੰਦਾ ਹੈ। ਚੰਗੇ ਸਾਹਿਤ ਵਾਂਗ ਇਹ ਰਚਨਾ ਵੀ ਦਿੱਖ ਅਤੇ ਤੱਤ ਦੇ ਇਸ ਭੇਦ ਨੂੰ ਉਜਾਗਰ ਕਰਦੀ ਹੈ। ਆਮ ਪਠਾਣਾਂ ਵਾਂਗ ਗਫੂਰ ਪਠਾਣ ਨੂੰ ਵੀ ਇਸ ਕਹਾਣੀ ਵਿੱਚ ਬੱਚੇ ਚੁੱਕਣ ਵਾਲਾ, ਵੱਧ ਵਿਆਜ ਲੈਣ ਵਾਲਾ ਸਖਤ ਸੁਭਾਅ ਵਿਅਕਤੀ ਸਮਝਿਆ ਜਾਂਦਾ ਹੈ। ਪੰਜਾਬੀ ਪਰਿਵਾਰ ਨੂੰ ਛੱਡ ਕੇ ਬਾਕੀ ਪ੍ਰਾਂਤਾਂ ਦੇ ਤਾਂ ਵੱਡੀ ਉਮਰ ਦੇ ਮਜ਼ਦੂਰ ਵੀ ਗਫੂਰ ਕੋਲੋਂ ਡਰਦੇ ਹਨ। ਛੋਟੀ ਬੱਚੀ ਦੇ ਮਾਪਿਆਂ, ਲਾਂਡੀ ਦੇ ਹੋਰ ਲੋਕਾਂ ਅਤੇ ਪੁਲਿਸ ਵਾਸਤੇ ਕਹਾਣੀ ਦੇ ਅਖੀਰ ਤੱਕ ਗਫੂਰ ਉਸ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਦਾ ਉਸ ਨੂੰ ਉਸ ਦੀ ਬਾਹਰੀ ਦਿੱਖ ਤੋਂ ਕਲਪਿਆ ਗਿਆ ਹੈ। ਗਫੂਰ ਇਸ ਕਹਾਣੀ ਦਾ ਪ੍ਰਮੁੱਖ ਪਾਤਰ ਹੈ। ਪਰ ਇੱਕ ਪਾਠਕ ਨੂੰ ਗਫੂਰ ਕਰੜੀ ਦਿੱਖ ਦੇ ਓਹਲੇ ਵਿੱਚ ਲੁਕੇ ਹੋਏ ਇੱਕ ਨਿਹਾਇਤ ਸੰਵੇਦਨਸ਼ੀਲ ਵਿਅਕਤੀ ਵਜੋਂ ਦਿਸਣ ਲੱਗ ਪੈਂਦਾ ਹੈ। ਕਹਾਣੀ ਦੇ ਪਾਤਰਾਂ ਲਈ ਉਹ ਨਫ਼ਰਤ ਅਤੇ ਗੁੱਸੇ ਦਾ ਪਾਤਰ ਹੈ, ਪਰ ਪਾਠਕ ਲਈ ਪਿਆਰ ਤੇ ਹਮਦਰਦੀ ਦਾ। ਬਿਨਾਂ ਸੂਦ ਤੋਂ ਜਮਾਂਦਾਰ ਦੀ ਸਹਾਇਤਾ ਕਰਕੇ ਆਪਣੇ ਸੂਦਖੋਰ ਹੋਣ ਦੇ ਬਿੰਬ ਨੂੰ ਤੋੜਦਾ ਹੈ। ਜਮਾਂਦਾਰ ਦੂਸਰਾ ਪਾਤਰ ਹੈ ਜਿਹੜਾ ਕਿ ਗਰੀਬ ਹੈ, ਮਜ਼ਦੂਰੀ ਕਰਦਾ ਹੈ। ਉਸ ਦਾ ਇਹ ਵਿਚਾਰ ਵਿਹਾਰ ਉਸ ਨੂੰ ਅੰਦਰਲੀ ਨਜ਼ਰ ਨਾਲ ਵੇਖੇ ਜਾਣ ਦੀ ਮੰਗ ਕਰਦਾ ਹੈ। ਗਫੂਰ ਹੋਰਨਾਂ ਵੱਲੋਂ ਆਪਣੀ ਸੰਵੇਦਨਸ਼ੀਲ ਇਨਸਾਨੀ ਪਛਾਣ ਨੂੰ ਸਵੀਕਾਰੇ ਜਾਣ ਦਾ ਅਭਿਲਾਸ਼ੀ ਹੈ। ਅਜਮੇਰ ਤੇ ਵੀਰੋ ਉਸ ਨੂੰ ਇਸ ਕਰਕੇ ਪਿਆਰੇ ਲੱਗਦੇ ਹਨ ਕਿਉਂਕਿ ਉਹ ਉਸ ਕੋਲੋਂ ਹੋਰਨਾਂ ਵਾਂਗ ਡਰਦੇ ਨਹੀਂ। ਅਜਮੇਰ ਤੇ ਵੀਰੋ ਜਿਹੜੇ ਹੈ, ਦੋ ਬੱਚੇ ਜੋ ਇਸ ਕਹਾਣੀ ਦੇ ਪਾਤਰ ਹੈ, ਉਹਦੇ ਤੋਂ ਨਹੀਂ ਡਰਦੇ, ਉਹਦੇ ਕੋਲੇ ਚਲੇ ਜਾਂਦੇ ਆ, ਉਸ ਤੋਂ ਕੁਝ ਨਾ ਖਾਣ ਪੀਣ ਦੀਆਂ ਵਸਤਾਂ ਲੈ ਲੈਂਦੇ ਆ ਅਤੇ ਉਸ ਦੀ ਖਲਨਾਇਕ ਵਾਲੀ ਪਛਾਣ ਦੀ ਥਾਂ ਉਸ ਦੀ ਇਨਸਾਨੀ ਪਛਾਣ ਨੂੰ ਹੁੰਗਾਰਾ ਭਰਦੇ ਆ। ਯਾਨੀ ਉਹਨਾਂ ਦੇ ਨਜ਼ਰ ਦੇ ਵਿੱਚ ਗਫੂਰ ਕੋਈ ਮਾੜਾ ਵਿਅਕਤੀ ਨਹੀਂ ਹੈ। ਅਜਮੇਰ ਤੇ ਵੀਰੋ ਨੂੰ ਜਦੋਂ ਤੇਜੋ, ਜਮਾਂਦਾਰ ਦੇ ਘਰ ਵਾਲੀ, ਗੁੱਸੇ ਨਾਲ ਗਫੂਰ ਕੋਲੋਂ ਆਪਣੇ ਘਰ ਲੈ ਜਾਂਦੀ ਹੈ ਤਾਂ ਗਫੂਰ ਵੱਲੋਂ ਆਪਣੀ ਲਾਂਡੀ ਵਿੱਚ ਵੜ ਕੇ ਟੁੱਟੇ ਸ਼ੀਸ਼ੇ ਵੱਲ ਆਪਣਾ ਮੂੰਹ ਵੇਖਣਾ ਤੇ ਆਪਣੀ ਬਾਹਰੀ ਇਨਸਾਨੀ ਦਿੱਖ ਦੀ ਸ਼ੱਕੀ ਹੋਂਦ ਵੱਲ ਸੰਕੇਤ ਹੈ। ਉਹ ਕਹਿੰਦਾ ਵੀ ਮੇਰੇ ਕੋਲੋਂ ਜਵਾਕਾਂ ਨੂੰ ਪਤਾ ਨਹੀਂ ਕਿਉਂ ਮਾਪੇ ਇਸ ਤਰ੍ਹਾਂ ਲੈ ਜਾਂਦੇ ਆ, ਜਾਂ ਤੇਜੋ ਆਪਣੇ ਜਵਾਕਾਂ ਨੂੰ ਮੇਰੇ ਨਾਲ ਪਤਾ ਨਹੀਂ ਕਿਉਂ ਨਹੀਂ ਖੇਡਣ ਦਿੰਦੀ। ਸ਼ਾਇਦ ਉਸ ਨੂੰ ਗਿਲਾ ਹੈ ਕਿ ਉਸਦੇ ਮੁਹੱਬਤ ਕਰਨ ਵਾਲੇ ਦਰਦਮੰਦ ਦਿਲ ਦੇ ਨਕਸ਼ ਉਸਦੇ ਚਿਹਰੇ ਤੇ ਦਿਸਦੇ ਨਕਸ਼ਾਂ ਨਾਲੋਂ ਵਿੱਚੋਂ ਨਜ਼ਰ ਕਿਉਂ ਨਹੀਂ ਆਉਂਦੇ। ਉਸ ਵੱਲੋਂ ਰੋਟੀ ਖਾਧੇ ਤੋਂ ਬਿਨਾਂ ਸੌਂ ਜਾਣਾ ਉਸ ਦੀ ਇਨਸਾਨੀ ਪਛਾਣ ਦੇ ਅਣਗੌਲੇ ਰਹਿ ਜਾਣ ਵਿੱਚੋਂ ਉਪਜੀ ਉਦਾਸੀ ਦੀ ਨਿਸ਼ਾਨੀ ਹੈ। ਜਦੋਂ ਇਸ ਤਰ੍ਹਾਂ ਕਦੇ ਵਾਪਰਦਾ ਕਿ ਬੱਚੇ ਉਸ ਕੋਲ ਲੈ ਜਾਂਦੇ ਆ ਤਾਂ ਉਹਦਾ ਦਿਲ ਕਰਦਾ ਕਿ ਉਹ ਰੋਟੀ ਨਾ ਖਾਵੇ, ਉਸ ਤਰ੍ਹਾਂ ਹੀ ਸੌਂ ਜਾਵੇ। ਲੇਖਕ ਦੀ ਕਲਾਕਾਰੀ ਇਸ ਗੱਲ 'ਚ ਹੈ ਕਿ ਉਸਨੇ ਇਸ ਕਹਾਣੀ ਵਿੱਚ ਜ਼ਾਲਮ ਅਤੇ ਮਜ਼ਲੂਮ ਦੇ ਅਰਥ ਉਲਟਾ ਦਿੱਤੇ ਹਨ। ਬਾਹਰੋਂ ਜ਼ਾਲਮ ਦਿਸਣ ਵਾਲਾ ਗਫੂਰ ਤਾਂ ਇੰਨੇ ਦਰਦਮੰਦ ਦਿਲ ਵਾਲਾ ਹੈ, ਜਦੋਂ ਉਸ ਨੂੰ ਤੇਜੋ, ਅਜਮੇਰ ਤੇ ਵੀਰੋ ਛੋਟੀ ਕੁੜੀ ਨੂੰ ਮਾਰਦੇ ਤੇ ਉਸ ਨਾਲ ਵਧੀਕੀ ਕਰਦੇ ਨਜ਼ਰ ਆਉਂਦੇ ਹਨ ਤਾਂ ਉਹ ਸਾਰੇ ਉਸ ਨੂੰ ਜ਼ਾਲਮ ਲੱਗਣ ਲੱਗ ਪੈਂਦੇ ਹਨ। ਯਾਨੀ ਅਜਮੇਰ ਤੇ ਵੀਰੋ ਦੀ ਇੱਕ ਹੋਰ ਛੋਟੀ ਭੈਣ ਵੀ ਹੈਗੀ ਹੈ ਜਿਸ ਨੂੰ ਉਹ ਤੰਗ ਕਰਦੇ ਆ ਸਾਰੇ ਜਾਣੇ ਰਲ ਕੇ। ਤੇਜੋ ਵੀ ਕੁੱਟਦੀ ਹੈ ਤੇ ਅਜਮੇਰ ਤੇ ਵੀਰੋ ਵੀ ਉਹਨੂੰ ਕੁੱਟਦੇ ਆ। ਕੁੜੀ ਦੀ ਤਰਸਯੋਗ ਹਾਲਤ ਵੇਖ ਕੇ ਗਫੂਰ ਦਾ ਦਿਲ ਪੰਘਰ ਜਾਣਾ ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਣੇ ਉਸ ਦੀ ਸੰਵੇਦਨਸ਼ੀਲ ਹੋਣ ਦੇ ਗਵਾਹ ਹਨ। ਉਹ ਛੋਟੀ ਮਜ਼ਲੂਮ ਕੁੜੀ ਨੂੰ ਜ਼ਾਲਮਾਂ ਦੇ ਪੰਜੇ ਵਿੱਚੋਂ ਬਚਾਉਣ ਲਈ ਉਸ ਨੂੰ ਲੈ ਕੇ ਦੌੜ ਜਾਂਦਾ ਹੈ। ਉਸ ਲਈ ਆਪਣੀ ਲਾਂਡੀ, ਉਸ ਵਿੱਚ ਪਏ ਰੁਪਈਏ, ਹੋਰ ਸਮਾਨ ਨਿਰਾਰਥਕ ਹੋ ਜਾਂਦੇ ਹਨ। ਯਾਨੀ ਉਹ ਸਾਰਾ ਸਮਾਨ ਉੱਥੇ ਹੀ ਛੱਡ ਕੇ ਇਕੱਲੀ ਉਹ ਬੱਚੀ ਨੂੰ ਲੈ ਕੇ ਕਿਧਰੇ ਚਲਾ ਜਾਂਦਾ ਹੈ। ਉਹ ਪੀੜਤ ਛੋਟੀ ਬੱਚੀ ਸਭ ਤੋਂ ਵੱਧ ਕੀਮਤੀ ਤੇ ਅਰਥਵਾਨ ਹੋਂਦ ਹੋ ਨਿਬੜਦੀ ਹੈ। ਉਹਦੇ ਲਈ ਉਹ ਸਭ ਤੋਂ ਕੀਮਤੀ ਚੀਜ਼ ਹੈ ਕੁਦਰਤ ਦੀ। ਕਹਾਣੀ ਦੇ ਅੰਤ ਉੱਤੇ ਗਫੂਰ ਦੀ ਪੁਕਾਰ, "ਨਾ ਦਿਓ ਕੁੜੀ ਜ਼ਾਲਮਾਂ ਨੂੰ, ਬਚਾਓ ਬਚਾਓ, ਇਹ ਮਾਰ ਦੇਣਗੇ ਮੇਰੀ ਧੀ ਨੂੰ ਇਹ ਜ਼ਾਲਮ ਕਸਾਈ।" ਜਦੋਂ ਪੁਲਿਸ ਬੱਚੀ ਨੂੰ ਮਾਪਿਆਂ ਨੂੰ ਦਿਵਾਉਣ ਦੀ ਕੋਸ਼ਿਸ਼ ਕਰਦੀ ਹੈ ਗਫੂਰ ਪਠਾਣ ਤੋਂ, ਤਾਂ ਗਫੂਰ ਪਠਾਣ ਪੁਕਾਰ ਪੁਕਾਰ ਕੇ ਕਹਿੰਦਾ ਹੈ ਕਿ ਇਹ ਜ਼ਾਲਮ ਲੋਕ ਹੈ, ਇਹਨੂੰ ਬੱਚੀ ਨੂੰ ਮਾਰ ਦੇਣਗੇ ਤੰਗ ਕਰ ਕਰਕੇ। ਪੁਲਿਸ ਅਤੇ ਹੋਰ ਲੋਕਾਂ ਲਈ ਤਾਂ ਭਾਵੇਂ ਪਖੰਡ ਤੇ ਮਜ਼ਾਕ ਦਾ ਕਾਰਨ ਬਣਦਾ ਹੈ ਜਦੋਂ ਇਸ ਤਰ੍ਹਾਂ ਕਰਦਾ ਹੈ, ਪਰ ਪਾਠਕ ਅਤੇ ਛੋਟੀ ਕੁੜੀ ਵਾਸਤੇ ਉਸ ਦੇ ਦਿਲ ਵਿੱਚੋਂ ਨਿਕਲੀ ਸੱਚੀ ਸੁੱਚੀ ਹੋਕ ਹੋ ਨਿਬੜਦੀ ਹੈ। ਗਫੂਰ ਤੋਂ ਵਿਛੋੜੇ ਜਾਣ ਤੇ ਕੁੜੀ ਵੱਲੋਂ ਮਾਰੀਆਂ ਚੀਕਾਂ ਗਫੂਰ ਦੀ ਇਨਸਾਨੀ ਪਛਾਣ ਦੇ ਹੱਕ ਵਿੱਚ ਪਈ ਮਾਸੂਮ ਵੋਟ ਹਨ। ਆਪਣੇ ਮਾਪਿਆਂ ਕੋਲ ਜਾਣ ਤੋਂ ਇਨਕਾਰੀ ਹੋਣ ਤੇ ਕੁੜੀ ਵੱਲੋਂ ਮਾਰੀਆਂ ਇਹ ਚੀਕਾਂ ਇਸ ਗੱਲ ਦੀਆਂ ਸੂਚਕ ਹਨ ਕਿ ਕੁੜੀ ਨੂੰ ਜਨਮ ਦੇਣ ਵਾਲੇ ਮਾਪੇ ਤਾਂ ਉਸ ਲਈ ਜ਼ਾਲਮ ਹਨ, ਪਰ ਉਸ ਨੂੰ ਬਚਾਉਣ ਤੇ ਪਿਆਰਨ ਵਾਲਾ ਗਫੂਰ ਉਸ ਵਾਂਗ ਹੀ ਮਜ਼ਲੂਮ ਵੀ ਹੈ ਤੇ ਉਸ ਦੇ ਤਥਾਕਥਿਤ ਮਾਪਿਆਂ ਤੋਂ ਵੱਧ ਕੇ ਉਸ ਦਾ ਮਾਂ-ਬਾਪ ਵੀ ਹੈ। ਬਾਲ ਵਿਗਿਆਨ ਦੇ ਵਿਸ਼ੇਸ਼ਕ ਵਜੋਂ ਲੇਖਕ ਇਹ ਵੀ ਜਾਣਦਾ ਹੈ ਕਿ ਬਾਲਪਣ ਵਿੱਚ ਬੱਚਿਆਂ ਨੂੰ ਮਾਪਿਆਂ ਵੱਲੋਂ ਲੋੜੀਂਦਾ ਪਿਆਰ ਨਹੀਂ ਮਿਲਦਾ ਤਾਂ ਉਹਨਾਂ ਦੀ ਸ਼ਖਸੀਅਤ ਵਿੱਚ ਅਸੰਤੁਲਨ ਤੇ ਉਲਾਰ ਪੈਦਾ ਹੋ ਜਾਣਾ ਸੁਭਾਵਿਕ ਹੈ। ਅਕਸਰ ਤੁਸੀਂ ਦੇਖਦੇ ਹੋ ਕਿ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰਦੇ ਨਹੀਂ, ਚੰਗਾ ਨਹੀਂ ਸਮਝਦੇ, ਉਹ ਬੱਚੇ ਚਿੜਚਿੜੇ ਹੋ ਜਾਂਦੇ ਆ ਸੁਭਾਅ ਦੇ, ਉਹਨਾਂ ਦਾ ਸੁਭਾਅ ਮਾੜਾ ਹੋ ਜਾਂਦਾ। ਉਹ ਸਾਰਿਆਂ ਦੇ ਵਿੱਚੋਂ ਵੀ ਆਪਣੇ ਮਾਂ-ਬਾਪ ਵਰਗਾ ਅਕਸ ਹੀ ਵੇਖਣਾ ਸ਼ੁਰੂ ਕਰ ਦਿੰਦੇ ਆ। ਇਹ ਅਜਿਹੇ ਬੱਚਿਆਂ ਦੀ ਸ਼ਖਸੀਅਤ ਦੀ ਉਸਾਰੀ ਸਦਾ ਚਿੱਬ ਖੜਿੱਬੀ ਹੋਵੇਗੀ। ਮਾਪਿਆਂ ਵੱਲੋਂ ਪਿਆਰ ਦੀ ਘਾਟ ਤੇ ਅਣਗੌਲੇ ਰਹਿ ਜਾਣ ਦੇ ਸਰਾਪ ਕਰਕੇ ਹੀ ਛੋਟੀ ਕੁੜੀ ਰੋਂਦੂ, ਜ਼ਿੱਦੜ, ਢੀਠ ਤੇ ਕਮਜ਼ੋਰ ਹੋ ਗਈ ਹੈ। ਗਫੂਰ ਵੱਲੋਂ ਪਿਆਰ ਮਿਲਣ ਤੇ ਉਹ ਕਮਜ਼ੋਰ ਦਿਸਣ ਵਾਲੀ ਕੁੜੀ ਸਿਹਤਮੰਦ ਦਿਖਾਈ ਦੇਣ ਲੱਗ ਪੈਂਦੀ ਹੈ। ਕਹਾਣੀ ਦਾ ਅਣਕਿਹਾ ਸੰਦੇਸ਼ ਇਹ ਵੀ ਹੈ ਕਿ ਵਸੀਲਿਆਂ ਦੀ ਘਾਟ ਵਾਲੇ ਮਾਪਿਆਂ ਲਈ ਘੱਟ ਵਕਫੇ ਬਾਅਦ ਬਹੁਤੀ ਔਲਾਦ ਪੈਦਾ ਕਰਨਾ ਵੀ ਪਰਿਵਾਰਕ ਕਲੇਸ਼ ਦਾ ਕਾਰਨ ਬਣ ਜਾਂਦਾ ਹੈ। ਨਿੱਕੀ ਕੁੱਛੜਲੀ ਕੁੜੀ ਦੇ ਪੈਦਾ ਹੋਣ ਤੋਂ ਪਹਿਲਾਂ ਉਹ ਕੁੜੀ ਪਰਿਵਾਰ ਦੀ ਛਿੰਦੀ ਧੀ ਸੀ। ਕਹਿਣ ਤੋਂ ਭਾਵ ਅਜਮੇਰ ਵੀਰੂ ਤੋਂ ਇਲਾਵਾ ਉਹ ਤੀਜੀ ਕੁੜੀ ਜਿਹਦੇ ਨਾਲ ਉਹ ਬਦਸਲੂਕੀ ਕਰਦੇ ਆ। ਉਸ ਤੋਂ ਬਾਅਦ ਇੱਕ ਹੋਰ ਛੋਟੀ ਕੁੜੀ ਹੈ, ਯਾਨੀ ਪਰਿਵਾਰ ਦੇ ਵਿੱਚ ਗਰੀਬੀ ਹੈ ਲੇਕਿਨ ਚਾਰ ਚਾਰ ਬੱਚੇ ਪੈਦਾ ਕੀਤੇ ਹੋਏ ਆ। ਨਿੱਕੀ ਕੁੱਛੜਲੀ ਕੁੜੀ ਦੇ ਪੈਦਾ ਹੋਣ ਤੋਂ ਪਹਿਲਾਂ ਉਹ ਕੁੜੀ ਪਰਿਵਾਰ ਦੀ ਛਿੰਦੀ ਧੀ ਸੀ, ਪਰ ਨਿੱਕੀ ਕੁੜੀ ਦੇ ਪੈਦਾ ਹੋਣ ਉਪਰੰਤ ਉਹਨੂੰ ਮਿਲਣ ਵਾਲਾ ਪਿਆਰ ਖੁੱਸ ਗਿਆ ਤੇ ਉਹ ਜ਼ਿੱਦੀ ਤੇ ਰੋਂਦੂ ਬਣ ਗਈ। ਇਹ ਕਹਾਣੀ ਮਾਪਿਆਂ ਨੂੰ ਆਪਣੇ ਬੱਚਿਆਂ ਪ੍ਰਤੀ ਹੋਰ ਵਧੇਰੇ ਸੰਵੇਦਨਸ਼ੀਲ ਹੋਣ ਲਈ ਪ੍ਰੇਰਿਤ ਕਰਦੀ ਹੈ। ਜੇ ਮਾਪੇ ਬੱਚਿਆਂ ਨੂੰ ਉਹਨਾਂ ਦਾ ਬਣਦਾ ਪਿਆਰ ਨਹੀਂ ਦੇ ਸਕਦੇ, ਤਾਂ ਉਹਨਾਂ ਦੇ ਮਾਪੇ ਹੋਣ ਦਾ ਅਧਿਕਾਰ ਗਵਾ ਬੈਠਦੇ ਹਨ। ਇਹੀ ਕਾਰਨ ਹੈ ਕਿ ਉਹ ਅਣਗੌਲੀ ਛੋਟੀ ਕੁੜੀ ਆਪਣੇ ਮਾਪਿਆਂ ਦੀ ਧੀ ਨਾ ਹੋ ਕੇ ਪਠਾਣ ਦੀ ਧੀ ਬਣ ਜਾਂਦੀ ਹੈ ਤੇ ਉਸੇ ਨੂੰ ਉਹ ਚਾਹੁੰਦੀ ਹੈ, ਉਸੇ ਨੂੰ ਉਹ ਬਾਪ ਵਾਲਾ ਸਤਿਕਾਰ ਦਿੰਦੀ ਹੈ। ਇਹ ਸੀ ਕਹਾਣੀ ਪਠਾਣ ਦੀ ਧੀ।